ਰਾਜ, ਕੀ ਆ ਫੋਨ 'ਤੇ ਦੇਖੀ ਜਾਂਦੇ ਹੋ? ਮੇਰੀ ਗੱਲ ਸੁਣੋ, ਗੱਲ ਕਰੋ ਨਾ ਮੰਮੀ ਨਾਲ।
ਕਿਸ ਚੀਜ਼ ਦੀ ਗੱਲ ਕਰਨੀ ਹੈ ਮੰਮੀ ਨਾਲ?
ਇੰਨੀ ਛੇਤੀ ਭੁੱਲ ਗਏ? ਤੁਹਾਨੂੰ ਕਿਹਾ ਤਾਂ ਸੀ ਵੀ ਮੈਂ ਪੇਪਰ ਦੇਣੇ ਆ।
ਤੂੰ ਹੁਣ ਪੇਪਰ ਕਾਹਦੇ ਵਾਸਤੇ ਦੇਣੇ ਨੇ? ਛੱਡ ਨਾ ਪਰੇ ਪੜ੍ਹਾਈ ਨੂੰ।
ਆਏਂ ਕਿਵੇਂ ਛੱਡ? ਮੇਰਾ ਲਾਸਟ ਈਅਰ ਆ, ਮੈਂ ਬਹੁਤ ਮਿਹਨਤ ਕੀਤੀ ਹੋਈ ਆ। ਮੈਂ ਨਹੀਂ ਚਾਹੁੰਦੀ ਵੀ ਮੈਂ ਆਪਣੇ ਪੇਪਰ ਨਾ ਦੇਵਾਂ।
ਉਹ ਯਾਰ, ਤੂੰ ਸੋਚ ਲੈ ਇੱਕ ਵਾਰੀ, ਹੁਣ ਵਿਆਹ ਤਾਂ ਹੋ ਗਿਆ, ਹੁਣ ਤੈਨੂੰ ਅੱਗੇ ਕੀ ਫਾਇਦਾ ਪੜ੍ਹਨ ਦਾ?
ਫਿਰ ਰਾਤ ਕਿਉਂ ਮੇਰੇ ਨਾਲ ਵਾਅਦਾ ਕੀਤਾ ਸੀ ਤੁਸੀਂ ਵੀ ਤੁਸੀਂ ਮੰਮੀ ਨਾਲ ਗੱਲ ਕਰੋਗੇ ਤੇ ਮੇਰੇ ਪੇਪਰ ਦਵਾਓਗੇ? ਪਲੀਜ਼ ਦੇ ਲੈਣ ਦੋ ਨਾ ਪੇਪਰ, ਕਰ ਲਓ ਇੱਕ ਵਾਰ ਮੰਮੀ ਨਾਲ ਗੱਲ।
ਚੱਲ ਠੀਕ ਆ, ਦੇਖ ਲੈਣਾ ਕਰਕੇ ਮੰਮੀ ਨਾਲ ਗੱਲ।
ਹੁਣੀ ਕਰੋ, ਹੁਣੀ ਚਲੋ।
ਉਹ ਕਰ ਲੂੰਗਾ ਮੈਂ ਆਪੀ ਟਕਿਆਈ ਨਾਲ।
ਮੈਂ ਕਿਹਾ ਹੁਣੀ ਕਰੋ ਗੱਲ।
ਉਹ ਯਾਰ, ਮੰਨ ਲੈ ਗੱਲ ਯਾਰ, ਮੈਂ ਆਪੀ ਕਰ ਲੂੰ ਮੰਮੀ ਨਾਲ।
ਮ- ਮੈਨੂੰ ਨਹੀਂ ਪਤਾ, ਹੁਣੇ ਕਰੋ, ਚਲੋ ਆ ਜਾਓ।
ਜਿੱਦੀ ਤਾਂ ਨਾ ਤੂੰ ਸਿਰੇ ਦੀ।
ਭੈਣੇ, ਹੁਣ ਕਰ ਵੀ ਕੀ ਸਕਦੇ ਆ? ਮੇਰੇ ਮੁੰਡੇ ਨੇ ਨਾ ਮੇਰੀਆਂ ਸਾਰੀਆਂ ਰਿਸ਼ਤੇਦਾਰੀਆਂ 'ਚ ਮੇਰੀ ਨੱਕ ਵਢਾ ਕੇ ਧਰਤੀ। ਨਹੀਂ, ਸੋਹਣੀ ਤੋਂ ਮੈਂ ਕੀ ਕਰਾਉਣਾ, ਬੋਲਣ ਚੱਲਣ ਦੀ ਉਹਨੂੰ ਭੋਰਾ ਅਕਲ ਨਹੀਂ। ਮੇਰੇ ਮੁੰਡੇ ਨੂੰ ਪਤਾ ਨਹੀਂ ਉਹਦੇ ਚ ਕੀ ਦਿਸ ਗਿਆ। ਮੇਰਾ ਬੱਸ ਚੱਲੇ ਨਾ, ਉਹਨੂੰ ਮੈਂ ਹੁਣੇ ਘਰੋਂ ਬਾਹਰ ਕੱਢਦਾ। ਬਸ ਇੱਕ ਰਾਜ ਕਰਕੇ ਮੈਂ ਚੁੱਪ ਕਰੀ ਬੈਠੀ ਆ ਵੀ ਜਿਹੜੀ ਉਹਨੇ ਗਲਤੀ ਕਰਨੀ ਸੀ ਉਹ ਕਰ ਲਈ। ਆਖਰ ਖੂਨ ਤਾਂ ਮੇਰਾ ਹੀ ਆ, ਤੈਨੂੰ ਪਤਾ ਹੀ ਆ, ਉਹ ਵੱਡਾ ਮੁੰਡਾ ਵੀ ਤਾਂ ਆਪਦੀ ਨੂੰ ਲੈ ਕੇ ਅੱਡ ਹੋ ਕੇ ਬਹਿ ਗਿਆ। ਜੇ ਕਿਤੇ ਰਾਜ ਹੁਣ ਇਹਨੂੰ ਵੀ ਲੈ ਕੇ ਚਲਿਆ ਗਿਆ, ਫੇਰ ਮੈਂ ਕੀ ਕਰੂੰ? ਮੈਂ ਤਾਂ ਤਾਂ ਹੀ ਚੁੱਪ ਕਰੀ ਬੈਠੀ ਆ।
ਸ਼ੈਲੀ, ਜੇ ਤੂੰ ਮੇਰੀ ਮੰਨੇ ਨਾ ਗੱਲ, ਹਜੇ ਸਹੀ ਮੌਕਾ ਨਹੀਂ ਗੱਲ ਕਰਨ ਦਾ, ਮੰਮੀ ਗੁੱਸੇ 'ਚ ਨੇ।
ਪਰ ਰਾਜ, ਮੇਰੇ ਪੇਪਰ।
ਤੂੰ ਪੇਪਰ ਦੇਣਾ ਚਾਹੁੰਦੀ ਹੈ ਨਾ?
ਹਾਂ।
ਫਿਰ ਤੂੰ ਮੇਰੀ ਗੱਲ ਮੰਨ, ਮੈਂ ਮੰਮੀ ਨੂੰ ਆਪੇ ਹੀ ਮਨਾ ਲੂੰਗਾ, ਤੂੰ ਹਜੇ ਠੰਡ ਰੱਖ।
ਠੀਕ ਆ, ਜਿਵੇਂ ਤੁਸੀਂ ਕਹੋ।
ਚੱਲ ਆ ਜਾ, ਹੁਣ ਆਪਾਂ ਚੱਲੀਏ।
ਰਾਜ, ਮੈਨੂੰ ਐਂ ਤਾਂ ਦੱਸੋ, ਵੱਡੇ ਵੀਰ ਜੀ ਮੰਮੀ ਨੂੰ ਕਿਉਂ ਛੱਡ ਕੇ ਗਏ ਨੇ?
ਯਾਰ, ਤੂੰ ਕੀ ਗੱਲਾਂ ਲੈ ਕੇ ਬਹਿ ਗਈ, ਹੋਰ ਗੱਲ ਕਰ ਲੈ।
ਹੋਰ ਕਿਉਂ ਗੱਲ ਕਰਾਂ? ਹਮ, ਦੱਸੋ ਨਾ, ਤੁਹਾਡੀ ਭਾਬੀ ਨਹੀਂ ਸੀ ਚੰਗੀ?
ਭਾਬੀ ਤਾਂ ਮੇਰੀ ਬਹੁਤ ਚੰਗੀ ਸੀ, ਪਰ
ਕੀ ਪਰ?
ਪਰ ਉਹ ਗਰੀਬ ਘਰੋਂ ਸੀ।
ਗਰੀਬ ਘਰੋਂ? ਨਾ ਮੰਮੀ ਜੀ ਨੇ ਘਰ-ਬਾਰ ਦੇਖ ਕੇ ਨਹੀਂ ਵੀਰ ਜੀ ਦਾ ਰਿਸ਼ਤਾ ਲਿਆ?
ਉਹ ਘਰ-ਬਾਰ ਤਾਂ ਭਰਜਾਈ ਦਾ ਬਹੁਤ ਵਧੀਆ ਸੀ, ਵਿਚੋਲਾ ਵੀ ਕਹਿੰਦਾ ਸੀ ਜੋ ਜੋ ਤੁਸੀਂ ਮੰਗ ਰੱਖੋਗੇ ਉਹ ਤੁਹਾਡੀ ਉਹ ਪੂਰੀ ਕਰਨਗੇ। ਤੇ ਮੰਮੀ ਦੇ ਇਹ ਸੁਣ ਕੇ ਪੈਰ ਭੁੰਜੇ ਨਾ ਲੱਗਣ, ਮੰਮੀ ਨੇ ਹਾਂ ਕਰਤੀ। ਤੇ ਫਿਰ ਜਦੋਂ ਵਿਆਹ ਦੇ ਦਿਨ ਥੋੜ੍ਹੇ ਰਹਿ ਗਏ ਨਾ, ਫਿਰ ਵਿਚੋਲੇ ਦਾ ਫੋਨ ਆਇਆ, ਕਹਿੰਦਾ ਭਾਬੀ ਦੇ ਭਰਾ ਹੁਣਾਂ ਦੀ ਫੈਕਟਰੀ ਨੂੰ ਅੱਗ ਲੱਗ ਗਈ, ਉਹ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਕਰ ਸਕਦੇ।
ਅੱਛਾ ਜੀ, ਫਿਰ ਤਾਂ ਮੰਮੀ ਨੇ ਸਾਫ਼-ਸਾਫ਼ ਨਾ ਕਰਤੀ ਹੋਣੀ ਆ। ਪਰ ਇਹ ਰਿਸ਼ਤਾ ਫਿਰ ਪੂਰ ਕਿਵੇਂ ਚੜਿਆ?
ਸਹੀ ਕਿਹਾ ਤੂੰ, ਮੰਮੀ ਨੇ ਤਾਂ ਸਾਫ਼-ਸਾਫ਼ ਨਾ ਕਰਤੀ ਸੀ, ਪਰ ਇੱਥੇ ਵੀਰਾ ਅੜ ਗਿਆ। ਵੀਰਾ ਕਹਿੰਦਾ ਮੈਂ ਤਾਂ ਵਿਆਹ ਕਰਵਾਉਂਗਾ ਤਾਂ ਰੋਜੀ ਭਾਬੀ ਨਾਲ ਹੀ ਕਰਵਾਉਂਗਾ। ਵੀਰਾ ਕਹਿੰਦਾ ਇਹ ਹਾਦਸਾ ਤਾਂ ਕਿਸੇ ਨਾਲ ਵੀ ਹੋ ਸਕਦਾ।
ਸਹੀ ਕਿਹਾ ਵੀਰ ਜੀ ਨੇ।
ਬਸ ਇਹ ਤਾਂ ਤੂੰ ਐਂ ਮੰਨ ਵੀ ਵੀਰੇ ਦੀ ਜਿੱਦ ਕਰਕੇ ਵਿਆਹ ਹੋਇਆ।
ਚਲੋ ਇਹ ਤਾਂ ਹੋ ਗਈ ਵਿਆਹ ਦੀ ਗੱਲ, ਪਰ ਮੈਨੂੰ ਇਹ ਤਾਂ ਦੱਸੋ ਵੀਰ ਜੀ ਅੱਡ ਕਿਉਂ ਹੋਏ, ਕਿਉਂ ਘਰ ਛੱਡ ਕੇ ਗਏ?
ਤੈਨੂੰ ਮੰਮੀ ਦੇ ਸੁਭਾਅ ਦਾ ਪਤਾ ਤਾਂ ਹੈ, ਮੰਮੀ ਕਰਕੇ।
ਹਮ, ਜੋ ਵੀ ਆ, ਮੰਮੀ ਕਰਕੇ ਵੀ ਆ, ਪਰ ਗੱਲ ਤਾਂ ਕੋਈ ਹੋਈ ਹੋਊਗੀ ਨਾ, ਤੁਸੀਂ ਮੈਨੂੰ ਗੱਲ ਤਾਂ ਦੱਸੋ।
ਬਸ ਮੇਰੇ ਉਹ ਦਿਨ ਯਾਦ ਹੈ ਜਿਸ ਦਿਨ।
ਮੈਂ ਤੈਨੂੰ ਕਿਹਾ ਨਾ, ਕਰ ਆਪਦੇ ਪੇਕਿਆਂ ਨੂੰ ਫੋਨ।
ਮੰਮੀ ਜੀ, ਤੁਸੀਂ ਕਿਉਂ ਐਵੇਂ ਗੱਲ ਵਧਾਈ ਜਾਂਦੇ ਹੋ?
ਮੈਂ ਗੱਲ ਨੂੰ ਨਹੀਂ ਵਧਾ ਰਹੀ, ਗੱਲ ਨੂੰ ਤੂੰ ਵਧਾ ਰਹੀ ਆ। ਤੈਨੂੰ ਮੈਂ ਜੋ ਕਿਹਾ ਨਾ, ਚੁੱਪ ਕਰਕੇ ਉਹੀ ਕਰ। ਤੂੰ ਨਹੀਂ ਮੰਨਣੀ ਨਾ ਮੇਰੀ ਗੱਲ, ਨਾ ਮੰਨ, ਨਿਕਲ ਮੇਰੇ ਘਰੋਂ।
ਮੰਮੀ ਜੀ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਨਾ ਕਰੋ ਐਵੇਂ।
ਤੈਨੂੰ ਸੁਣਿਆ ਨਹੀਂ? ਜਾਂ ਤਾਂ ਉਹਨਾਂ ਤੋਂ ਪੈਸੇ ਮੰਗਵਾ ਲੈ, ਨਹੀਂ ਉਹਨਾਂ ਕੋਲ ਜਾ ਕੇ ਰਹਿ। ਸੁਣਿਆ ਨਹੀਂ? ਮੰਨਦੀ ਨਹੀਂ ਮੇਰੀ ਗੱਲ? ਉਹ ਮੈਂ ਤੈਨੂੰ ਇੱਕ ਮਿੰਟ ਵੀ ਆਪਣੀਆਂ ਅੱਖਾਂ ਦੇ ਸਾਹਮਣੇ ਬਰਦਾਸ਼ਤ ਨਹੀਂ ਕਰ ਸਕਦੀ, ਨਿਕਲ ਇੱਥੋਂ।
ਮੰਮੀ ਜੀ, ਇੱਕ ਵਾਰੀ ਇਹਨਾਂ ਨੂੰ ਆ ਜਾਣ ਦਿਓ, ਫਿਰ ਜਿਵੇਂ ਇਹ ਕਹਿਣਗੇ ਮੈਂ ਉਵੇਂ ਹੀ ਕਰੂੰਗੀ।
ਬਾਹਲੀ ਸਿਆਣੀ ਬਣਦੀ ਆ, ਉਹਨੇ ਤਾਂ ਮਨਾ ਕਰਨਾ ਹੀ ਆ ਵੀ ਤੂੰ ਨਾ ਜਾਵੇਂ, ਤਾਂ ਹੀ ਤਾਂ ਮੈਂ ਉਹਦੇ ਆਉਣ ਤੋਂ ਪਹਿਲਾਂ ਤੈਨੂੰ ਕੱਢ ਦੇਣਾ।
ਅੱਛਾ ਜੀ, ਫੇਰ ਕੀ ਹੋਇਆ?
ਫਿਰ ਕੀ ਹੋਣਾ ਸੀ, ਮੰਮੀ ਨੇ ਭਾਬੀ ਨੂੰ ਬਾਹਰੇ ਕੱਢਤਾ।
ਤੇ ਵੀਰ ਜੀ ਨੇ ਨਹੀਂ ਕੁਛ ਕਿਹਾ?
ਵੀਰ ਜੀ ਨੂੰ ਮੰਮੀ ਦਾ ਇਹ ਫੈਸਲਾ ਪਸੰਦ ਨਹੀਂ ਆਇਆ ਤੇ ਵੀਰ ਜੀ ਨੇ ਵੀ ਘਰ ਛੱਡਤਾ ਭਾਬੀ ਪਿੱਛੇ, ਤੇ ਮੁੜ ਕੇ ਵੀਰੇ ਨੇ ਇਸ ਘਰ ਦੇ ਵਿੱਚ ਪੈਰ ਨਹੀਂ ਧਰਿਆ। ਪਰ ਹੁਣ ਤੂੰ ਇਹ ਦੇਖ ਲੈ, ਵੀਰੇ ਨੇ ਆਪਦੀ ਮਿਹਨਤ ਸਦਕਾ ਐਡਾ ਵੱਡਾ ਕਾਰੋਬਾਰ ਖੜਾ ਕਰ ਲਿਆ ਤੇ ਕੋਠੀ ਪਾ ਲਈ।
ਜੀ ਇਹ ਤਾਂ ਬਹੁਤ ਵਧੀਆ ਗੱਲ ਆ, ਪਰ ਰਾਜ ਹੁਣ ਨਾ ਮੈਨੂੰ ਡਰ ਲੱਗ ਰਿਹਾ।
ਕਿਸ ਗੱਲ ਦਾ?
ਜਿਵੇਂ ਮੰਮੀ ਨੇ ਦੀਦੀ ਨੂੰ ਕੱਢਤਾ ਨਾ, ਜੇ ਮੈਨੂੰ ਘਰੋਂ ਕੱਢਤਾ ਫੇਰ ਫਿਰ ਮੈਂ ਕਿੱਥੇ ਜਾਊਂਗੀ?
ਉਹ ਨਹੀਂ ਨਹੀਂ, ਆਪਾਂ ਨੂੰ ਨਹੀਂ ਕੱਢ ਸਕਦੇ ਮੰਮੀ ਘਰੋਂ।
ਹਮ, ਤੁਹਾਨੂੰ ਨਹੀਂ ਪਤਾ ਮੰਮੀ ਦਾ, ਮੰਮੀ ਜੀ ਕੁਛ ਵੀ ਕਰ ਸਕਦੇ ਆ।
ਸ਼ੈਲੀ, ਤੂੰ ਸੁਣਿਆ ਤਾਂ ਹੈ ਮੰਮੀ ਫੋਨ ਤੇ ਕੀ ਗੱਲਾਂ ਕਰ ਰਹੇ ਸੀ ਵੀ ਉਹਨਾਂ ਨੂੰ ਨਾ ਚਾਹ ਕੇ ਵੀ ਇਹ ਰਿਸ਼ਤਾ ਮਨਜ਼ੂਰ ਹੈ, ਉਹ ਆਪਾਂ ਨੂੰ ਘਰੋਂ ਬਾਹਰ ਨਹੀਂ ਕੱਢ ਸਕਦੇ।
ਜੀ, ਮੈਂ ਨਾ ਤੁਹਾਡੀ ਭਾਬੀ ਨਾਲ ਗੱਲ ਕਰਨਾ ਚਾਹੁੰਦੀ ਆ।
ਆਹ ਕੀ ਕਹੀ ਜਾਨੀ ਹੈ?
ਜੋ ਮੈਂ ਕਿਹਾ ਨਾ, ਤੁਸੀਂ ਸੁਣ ਲਿਆ। ਤੁਸੀਂ ਕਰਵਾਓ ਨਾ ਆਪਣੀ ਭਾਬੀ ਨਾਲ ਮੇਰੀ ਗੱਲ।
ਉਹ ਛੱਡ ਪਰਾਂ ਯਾਰ, ਕੀ ਫਾਇਦਾ?
ਫਾਇਦਾ ਹੋਵੇ ਚਾਹੇ ਨਾ ਹੋਵੇ, ਤੁਸੀਂ ਮੇਰੀ ਗੱਲ ਕਰਵਾਓ, ਮੈਂ ਗੱਲ ਕਰਨੀ ਆ।
ਉਹ ਤਾਂ ਨਹੀਂ ਆਏ ਮੰਨਦੀ। ਕਰਵਾਉਣਾ, ਰੁਕ ਜਾ।
ਸਪੀਕਰ ਫੋਨ ਤੇ ਲਗਾਇਓ।
ਰਾਜ ਦਾ ਫੋਨ? ਅੱਜ ਇਹਨੇ ਮੈਨੂੰ ਕਿੱਧਰੋਂ ਫੋਨ ਕਰ ਲਿਆ?
ਭਰਜਾਈ ਜੀ, ਕੀ ਹਾਲ ਨੇ?
ਮੇਰਾ ਹਾਲ ਤਾਂ ਬਹੁਤ ਵਧੀਆ, ਪਰ ਤੂੰ ਮੈਨੂੰ ਕਿਵੇਂ ਭੁੱਲ ਕੇ ਯਾਦ ਕਰ ਲਿਆ?
ਭਾਬੀ ਜੀ, ਮੈਂ ਤੁਹਾਡੀ ਕਿਸੇ ਨਾਲ ਗੱਲ ਕਰਵਾਉਣੀ ਹੈ, ਕਰੀ ਗੱਲ।
ਹੈਲੋ।
ਕੁੜੀ ਦੀ ਆਵਾਜ਼, ਕੌਣ? ਮੈਂ ਪਹਿਚਾਣਿਆ ਨਹੀਂ।
ਉਹ ਭਾਬੀ ਜੀ, ਤੁਹਾਡੀ ਦਰਾਣੀ ਹੈ।
ਮੇਰੀ ਦਰਾਣੀ? ਰਾਜ, ਤੂੰ ਕਿਸੇ ਕੁੜੀ ਨਾਲ ਗੱਲ ਕਰ ਰਿਹਾ, ਇਸ ਗੱਲ ਦਾ ਮੰਮੀ ਨੂੰ ਪਤਾ?
ਭਾਬੀ ਜੀ, ਮੰਮੀ ਨੂੰ ਸਭ ਪਤਾ ਹੈ ਤੇ ਮੰਮੀ ਨੇ ਸਾਡਾ ਰਿਸ਼ਤਾ ਮਨਜ਼ੂਰ ਕਰ ਲਿਆ।
ਇਹ ਕਿਵੇਂ ਹੋ ਸਕਦਾ?
ਹੋ ਸਕਦਾ? ਉਹ ਹੋ ਸਕਦਾ ਨਹੀਂ, ਹੋ ਗਿਆ। ਮੈਂ ਸ਼ੈਲੀ ਨਾਲ ਵਿਆਹ ਕਰਵਾ ਲਿਆ।
ਹੈ? ਏਡਾ ਵੱਡਾ ਸਟੈਪ ਤੂੰ ਕਿਵੇਂ ਚੱਕ ਲਿਆ ਰਾਜ?
ਫੇਰ ਹੋਰ ਕਰਦਾ ਵੀ ਮੈਂ ਕੀ ਭਾਬੀ? ਮੈਂ ਮੰਮੀ ਨੂੰ ਬਹੁਤ ਮਨਾਇਆ। ਤੁਹਾਨੂੰ ਮੰਮੀ ਦਾ ਤਾਂ ਪਤਾ ਹੈ, ਉਹ ਨਹੀਂ ਮੰਨੇ, ਤੇ ਇਧਰੋਂ ਸ਼ੈਲੀ ਦੇ ਮਾਪੇ ਉਹ ਨਹੀਂ ਮੰਨੇ। ਫਿਰ ਜਦੋਂ ਦੋਨੇ ਪਾਸੇ ਕੋਈ ਮੰਨਿਆ ਨਹੀਂ ਵਿਆਹ ਨੂੰ, ਫਿਰ ਅਸੀਂ ਦੋਨਾਂ ਨੇ ਭੱਜ ਕੇ ਵਿਆਹ ਕਰਵਾ ਲਿਆ, ਕੋਰਟ ਮੈਰਿਜ ਕਰਵਾ ਲਈ।
ਹੁਣ ਤੁਸੀਂ ਕਿੱਥੇ ਹੋ?
ਅਸੀਂ ਅਸੀਂ ਮੰਮੀ ਘਰ।
ਮੰਮੀ ਘਰ ਵਿਆਹ? ਰਾਜ, ਤੂੰ ਸਾਫ਼-ਸਾਫ਼ ਦੱਸ, ਮੰਮੀ ਨੇ ਤੁਹਾਡੇ ਇਸ ਫੈਸਲੇ ਨੂੰ ਕਿਵੇਂ ਮੰਨ ਲਿਆ?
ਬਸ ਭਾਬੀ, ਮੈਂ ਮੰਮੀ ਨੂੰ ਆਪਣੀ ਜਿੱਦ ਨਾਲ ਮਨਾ ਹੀ ਲਿਆ।
ਆ ਤਾਂ ਫਿਰ ਕਮਾਲ ਹੀ ਹੋ ਗਈ।
ਆਈ ਐ ਫਿਰ। ਚਲੋ ਭਾਬੀ, ਤੁਸੀਂ ਸ਼ੈਲੀ ਨਾਲ ਗੱਲ ਕਰ ਲਓ, ਮੈਨੂੰ ਕੰਮ ਹੈ ਜ਼ਰੂਰੀ, ਮੈਂ ਆਉਣਾ ਫਿਰ। ਹੈ ਆਲਾ ਕਰੀ ਗੱਲ।
ਹੈਲੋ ਦੀਦੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਫਿਰ ਕਿਵੇਂ ਆ ਮੇਰੀ ਦਰਾਣੀਏ?
ਮੈਂ ਦੀਦੀ ਬਹੁਤ ਵਧੀਆ। ਮੈਨੂੰ ਨਾ ਰਾਜ ਨੇ ਤੁਹਾਡੀ ਸਾਰੀ ਸਟੋਰੀ ਸੁਣਾਈ ਆ, ਸੁਣ ਕੇ ਬੜਾ ਦੁੱਖ ਲੱਗਿਆ। ਮੰਮੀ ਜੀ ਐਂ ਕਿਵੇਂ ਕਰ ਸਕਦੇ ਆ?
ਸ਼ੈਲੀ, ਜਦੋਂ ਲਾਲਚ ਬੰਦੇ ਦੇ ਦਿਮਾਗ ਤੇ ਛਾਇਆ ਹੋਵੇ ਨਾ, ਫਿਰ ਉਹ ਬੰਦੇ ਤੋਂ ਕੁਝ ਵੀ ਕਰਵਾ ਸਕਦਾ।
ਦੇਖ ਸ਼ੈਲੀ, ਮੇਰੀ ਤਾਂ ਤੈਨੂੰ ਇਹੀ ਸਲਾਹ, ਤੂੰ ਨਾ ਮੰਮੀ ਤੋਂ ਥੋੜਾ ਜਿਹਾ ਬਚ ਕੇ ਰਹੀਂ। ਮੈਂ ਨਹੀਂ ਚਾਹੁੰਦੀ ਵੀ ਜੋ ਕੁਝ ਮੇਰੇ ਨਾਲ ਹੋਇਆ ਉਹ ਤੇਰੇ ਨਾਲ ਵੀ ਹੋਵੇ।
ਸਹੀ ਕਹਿ ਰਹੇ ਹੋ ਦੀਦੀ ਤੁਸੀਂ।
ਬਸ ਤੂੰ ਰਾਜ ਦਾ ਧਿਆਨ ਰੱਖੀ, ਕਿਉਂਕਿ ਜੇ ਮੰਮੀ ਨੇ ਰਾਜ ਨੂੰ ਆਪਣੇ ਵੱਸ 'ਚ ਕਰ ਲਿਆ ਨਾ, ਫੇਰ ਤੂੰ ਕੁਝ ਨਹੀਂ ਕਰ ਸਕਦੀ, ਕਿਉਂਕਿ ਮੰਮੀ ਰਾਜ ਨੂੰ ਤੇਰੇ ਖਿਲਾਫ ਕਰਨ ਲਈ ਨਾ ਕੁਝ ਵੀ ਕਰ ਸਕਦੇ ਆ, ਕਿਸੇ ਵੀ ਹੱਦ ਤੱਕ ਜਾ ਸਕਦੇ ਆ। ਬਾਕੀ ਤੂੰ ਆਪ ਸਮਝਦਾਰ ਆ।